ਅੱਗੇ ਹੋ ਜਾਣਾ ਹੁਣ ਆਪਾਂ ਰਾਈਟ। ਤੇ ਹੁਣ ਮੂਹਰੇ ਜਿਹੜਾ ਮੋੜ ਆ ਆਪਣਾ ਟੀ ਪੁਆਇੰਟ ਆ, ਠੀਕ ਆ। ਤੇ ਅੱਗੇ ਜਾ ਕੇ ਪਹਿਲਾਂ ਗੱਡੀ ਤੁਸੀਂ ਰੋਕਣੀ ਆ। ਇੰਡੀਕੇਟਰ ਲਾਓ ਰਾਈਟ ਦਾ, ਠੀਕ ਆ। ਗੱਡੀ ਆਪਣੀ ਸਾਈਡ ਤੇ ਰੋਕੋ ਪਹਿਲਾਂ, ਇੱਧਰਲੀ ਇੱਧਰਲੀ ਸਾਈਡ ਤੇ, ਆਪਣੀ ਸਾਈਡ ਤੇ, ਲੈਫਟ ਸਾਈਡ ਤੇ। ਕਲੱਚ ਫੁੱਲ ਦੱਬੋ, ਠੀਕ ਆ। ਅੱਗੇ ਅੱਗੇ ਸਟਾਪ ਕਰੋ ਪਹਿਲਾਂ, ਇੱਥੇ ਗੱਡੀ ਰੋਕੋ। ਪਹਿਲਾਂ ਰੋਡ ਦੇਖ ਲਓ, ਇੱਧਰੋਂ ਖਾਲੀ ਆ, ਉੱਧਰੋਂ ਦੇਖ ਲਓ ਰੋਡ ਖਾਲੀ ਆ, ਦੀਦਾ ਰੋਡ ਖਾਲੀ ਆ।
ਹਾਂਜੀ।
ਤੇ ਥੋੜੀ ਗੱਡੀ ਹੁਣ ਅੱਗੇ ਨੂੰ ਕਰੋ, ਨਾਲੇ ਹਾਫ ਕਲੱਚ ਛੱਡੋ, ਨਾਲੇ ਸਟੀਅਰਿੰਗ ਰਾਈਟ ਕੱਟੋ। ਹਾਫ ਕਲੱਚ ਘੁਮਾਓ ਸਟੀਅਰਿੰਗ ਛੇਤੀ, ਸ਼ੀਸ਼ਾ ਦੇਖਿਆ ਰਾਈਟ, ਠੀਕ ਆ। ਸਿੱਧੀ ਕਰੋ ਗੱਡੀ, ਬਸ ਬਸ ਥੋੜਾ ਥੋੜਾ ਥੋੜਾ, ਜ਼ਿਆਦਾ ਨਹੀਂ। ਬਸ ਠੀਕ ਹੈ, ਛੱਡਤਾ ਕਲੱਚ। ਇੰਡੀਕੇਟਰ ਚੱਲਦਾ ਬੰਦ ਕਰੋ। ਜਿੱਦਾਂ ਹੁਣ ਟੀ ਪੁਆਇੰਟ ਹੈ ਨਾ, ਪਹਿਲਾਂ ਗੱਡੀ ਆਪਾਂ ਰੋਕਣੀ ਹੈ ਜਿੱਥੇ ਰੋਡ ਦੀਦਾ ਨਾ, ਉੱਥੇ ਗੱਡੀ ਰੋਕਣੀ ਆ। ਰੋਕ ਕੇ ਫਿਰ ਰਾਈਟ ਲੈਫਟ ਤੇ ਜਿੱਧਰ ਨੂੰ ਜਾਣਾ ਉੱਧਰਲਾ ਸ਼ੀਸ਼ਾ ਦੇਖ ਕੇ ਫਿਰ ਰੋਡ ਤੇ ਗੱਡੀ ਚਾੜਨੀ ਹੈ। ਜੇ ਰੋਡ ਖਾਲੀ ਹੈ ਤਾਂ ਗੱਡੀ ਚਾੜ ਸਕਦੇ ਆ, ਜੇ ਕੁਛ ਆਉਂਦਾ ਫਿਰ ਤੁਹਾਨੂੰ ਵੇਟ ਕਰਨੀ ਪੈਣੀ ਹੈ, ਅਗਲੇ ਲੰਘ ਲੈਣ ਦੇਣਾ। ਬਾਅਦ ਜਦੋਂ ਅਗਲਾ ਨਿਕਲ ਗਿਆ ਬਾਅਦ ਗੱਡੀ ਰੋਡ ਤੇ ਚੜ੍ਹ ਲਓ, ਠੀਕ ਹੈ। ਯਾਨੀ ਕਾਹਲੀ ਨਹੀਂ ਕਰਨੀ ਆਪਾਂ, ਆਪਣੀ ਪਹਿਲ ਨਹੀਂ ਉੱਥੇ।